ਕੇਂਦਰ ਸਰਕਾਰ ਨੇ ਵੱਡਾ ਤੇ ਅਹਿਮ ਫੈਸਲਾ ਲੈਂਦੇ ਹੋਏ ਲੰਗਰ ਤੋਂ ਜੀਐਸਟੀ ਹਟਾ ਦਿੱਤਾ ਹੈ। ਇੱਕ ਸਾਲ ਦੇ ਵਿਰੋਧ ਤੋਂ ਬਾਅਦ ਕੇਂਦਰ ਸਰਕਾਰ ਨੇ ਇਹ ਫੈਸਲਾ ਤਾਂ ਲਿਆ, ਪਰ ਬਹੁਤੇ ਸਮੇਂ ਲਈ ਨਹੀਂ ਬਲਕਿ ਮਹਿਜ਼ ਦੋ ਸਾਲ ਦੇ ਲਈ। ਕੇਂਦਰ ਸਰਕਾਰ ਦੇ ਹੁਕਮਾਂ ਵਾਲੀ ਇਹ ਉਹੀ ਚਿੱਠੀ ਹੈ ਜੋ ਭਾਰਤ ਸਰਕਾਰ ਨੇ ਜਾਰੀ ਕੀਤੀ ਹੈ। ਕੇਂਦਰ ਸਰਕਾਰ ਨੇ ਸੇਵਾ ਭੋਜ ਯੋਜਨਾ ਤਹਿਤ ਇਹ ਰਾਹਤ ਵਿੱਤੀ ਸਾਲ ਦੋ ਹਜ਼ਾਰ ਅਠਾਰਾਂ ਉੱਨੀ ਅਤੇ ਉੱਨੀ ਵੀਹ ਦੇ ਲਈ ਦਿੱਤੀ ਹੈ। ਸਰਕਾਰ ਨੇ ਲੰਗਰ ਲਗਾਉਣ ਵਾਲੇ ਸਾਰੇ ਮੰਦਰਾਂ, ਗੁਰਦੁਆਰਿਆਂ ਤੇ ਹੋਰ ਚੈਰੀਟੇਬਲ ਸੰਸਥਾਵਾਂ ਤੇ ਲੱਗਣ ਵਾਲੇ ਜੀਐਸਟੀ ਦੀ ਵਾਪਸੀ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇੱਕ ਜੁਲਾਈ ਦੋ ਹਜ਼ਾਰ ਸਤਾਰਾਂ ਜਦੋਂ ਜੀਐਸਟੀ ਹੋਂਦ ਵਿੱਚ ਆਇਆ ਅਤੇ ਉਸੇ ਦਿਨ ਤੋਂ ਹੀ ਧਾਰਮਿਕ ਸੰਸਥਾਵਾਂ ਦੇ ਨਾਲ ਆਮ ਲੋਕਾਂ ਵੱਲੋਂ ਕੇਂਦਰ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਸੀ। ਹੁਣ ਲੋਕ ਸਭਾ ਚੋਣਾਂ ਵੀ ਸਿਰ ਤੇ ਨੇ। ਕੀ ਇਹ ਲੰਗਰ ਤੇ ਜੀਐਸਟੀ ਹਟਾਉਣ ਵਾਲੀ ਦੋ ਸਾਲ ਦੀ ਰਾਹਤ ਰਾਜਨੀਤੀ ਤੋਂ ਪ੍ਰੇਰਿਤ ਹੈ? ਕੀ ਦੋ ਹਜ਼ਾਰ ਵੀਹ ਤੋਂ ਬਾਅਦ ਇਹ ਫੈਸਲਾ ਮੁੜ ਉਹੀ ਸਥਿਤੀ 'ਚ ਆ ਜਾਵੇਗਾ ਜੋ ਸਥਿਤੀ ਦੋ ਦਿਨ ਪਹਿਲਾਂ ਸੀ? ਸਵਾਲ ਕਈ ਨੇ ਜਿਨ੍ਹਾਂ ਦੇ ਜਵਾਬਾਂ ਲਈ ਵਿਚਾਰ ਕਰਨ ਦੀ ਲੋੜ ਹੈ। Bureau report, Jagbani T V.